ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ। ਉਹਦਾ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕੇ ਉਹਦੀ ਲਟਕੀ ਨੂੰ ਤੂੰ ਮਾੜੇ ਕ ਚੰਗੇ ਕੰਮ ਕਰ ਜਾਵੇਂ। ਇਹ ਕਿੱਥੇ ਕਿ- ਕਿਸ ਤਰ੍ਹਾਂ ਦਾ ਇਹਨੇ ਕੰਮ ਸਾਡੇ?
थाने में आए हो, पुलिस कार्रवाई कर रही है?
हाँ जी।
क्या मांग क्या करते हो?
मैं उसको
ਸੋ ਥੋੜੀ ਕੁ ਦੇਰ ਪਹਿਲਾਂ ਹੀ, ਕੋਈ ਘੰਟਾ ਕੁ ਪਹਿਲਾਂ ਮੈਨੂੰ ਫੋਨ ਆਉਂਦਾ ਕਿਸੇ ਵੀਰ ਦਾ ਕਿ ਬਲਾਤਕਾਰ ਹੋ ਗਿਆ ਇੱਥੇ, ਹਨਾ। ਛੋਟੀ ਜਿਹੀ ਬੱਚੀ ਸੀਗੀ ਕੋਈ ਦਸ ਬਾਰਾਂ ਸਾਲ ਦੀ। ਮੈਂ ਤੁਰੰਤ ਇੱਥੇ ਆਇਆ, ਅੰਦਰ ਐਸਐਚਓ ਸਾਹਿਬ ਬੈਠੇ ਸੀਗੇ ਤੇ ਕਿਉਂਕਿ ਮੌਕੇ ਤੇ ਕੁਛ ਨਹੀਂ ਹੁੰਦਾ, ਪਹਿਲਾਂ ਇਹਨਾਂ ਦੇ ਫੋਨ ਕਰਾਓ, ਫਿਰ ਉਹਨਾਂ ਦੇ ਫੋਨ ਕਰਾਓ, ਫਿਰ ਜਾ ਕੇ ਕਾਰਵਾਈ ਹੁੰਦੀ ਹੈ, ਕਿਉਂਕਿ ਤੁਹਾਨੂੰ ਵੀ ਪਿ- ਪਿਛਲੇ ਦਿਨਾਂ 'ਚ ਹੀ ਪਤਾ ਸੁਲਤਾਨਵਿੰਡ ਰੋਡ ਤੇ ਵੀ।
ਅੰਮ੍ਰਿਤਸਰ ਵਿੱਚ ਇੱਕ ਵਾਰ ਫਿਰ ਤੋਂ ਇਨਸਾਨੀਅਤ ਸ਼ਰਮਸ਼ਾਰ ਹੋ ਗਈ ਹੈ। ਹੈਵਾਨੀਅਤ ਦਾ ਇਹ ਨੰਗਾ ਨਾਚ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਉੱਤੇ ਦੇਖਣ ਨੂੰ ਮਿਲਿਆ, ਜਿੱਥੇ ਇੱਕ ਨੌਂ ਸਾਲ ਦੀ ਪ੍ਰਵਾਸੀ ਬੱਚੀ ਨਾਲ ਇੱਕ ਸੱਤਰ ਸਾਲਾ ਬਜ਼ੁਰਗ ਨੇ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਹੈ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਉੱਤੇ ਸੱਤਰ ਸਾਲ ਦੇ ਬਜ਼ੁਰਗ ਵੱਲੋਂ ਨੌਂ ਸਾਲ ਦੀ ਬੱਚੀ ਨਾਲ ਹੈਵਾਨੀਅਤ ਦੀ ਘਟਨਾ ਸਾਹਮਣੇ ਆਈ ਹੈ। ਜਦੋਂ ਇਸ ਦਾ ਪਤਾ ਇਲਾਕਾ ਵਾਸੀਆਂ ਨੂੰ ਲੱਗਿਆ ਤਾਂ ਇਲਾਕਾ ਵਾਸੀਆਂ ਨੇ ਉਕਤ ਬਜ਼ੁਰਗ ਵਿਅਕਤੀ ਦੀ ਕੁੱਟਮਾਰ ਕਰਕੇ ਉਸ ਨੂੰ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਰੋਡ ਪੁਲਿਸ ਸਟੇਸ਼ਨ ਵਿੱਚ ਲਿਜਾ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਮਿਲੀ ਜਾਣਕਾਰੀ ਮੁਤਾਬਿਕ ਪੁਲਿਸ ਵੱਲੋਂ ਉਕਤ ਬਜ਼ੁਰਗ ਆਰੋਪੀ ਉੱਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਪਰ ਪੁਲਿਸ ਨੇ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ। ਜਦੋਂ ਮੀਡੀਆ ਨੇ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਅਧਿਕਾਰੀਆਂ ਨੇ ਮੀਡੀਆ ਦੇ ਕੈਮਰਿਆਂ ਦੇ ਅੱਗੋਂ ਭੱਜਦੇ ਦਿਖਾਈ ਦਿੱਤੇ।
ਆਪਾਂ ਨੂੰ ਬਹੁਤ ਗਲਤ ਕੰਮ ਕੀਤਾ ਇਹਨੇ ਗਲੀ ਦੇ ਵਿੱਚ।
ਕਿਹੜੀ ਇਹ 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 ਜਿਹੜੀ ਗੱਲ ਹੋਈ ਹੈ, ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਤੇ ਹੋਈ?
ਇਹ ਗਲੀ ਸਾਡੇ ਬੂਹੇ ਦੇ ਗਾੜੀ ਆ, ਸਾਡਾ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਰਹੇ। ਸਾਡੀ ਗਲੀ 'ਚ ਪੁੱਛੋ, ਸਾਰੀਆਂ ਜਨਾਨੀਆਂ ਗਾਂਹ ਹੋਵੋ। ਹਾਂ, ਕੋਈ ਨਹੀਂ, ਤੂੰ ਕੱਲੀ ਆ।
ਗੁਰਦੁਆਰੇ ਦੇ ਲਾਗੇ।
ਆ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ। ਉਹਦਾ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕੇ ਉਹਦੀ ਲਟਕੀ ਨੂੰ ਤੂੰ ਮਾੜੇ ਕ ਚੰਗੇ ਕੰਮ ਕਰ ਜਾਵੇਂ। ਇਹ ਕਿੱਥੇ ਕਿ- ਕਿਸ ਤਰ੍ਹਾਂ ਦਾ ਇਹਨੇ ਕੰਮ ਸਾਡੇ ਗਲੀ 'ਚ ਕੀਤਾ ਇਹਨੇ?
ਕਿੰਨੇ ਸਾਲ ਦੀ ਬੱਚੀ ਹੈਗੀ ਸੀ?
ਬੱਚੇ ਨੌਂ ਸਾਲ ਦੀ। ਹਾਂ, ਇਹਦੇ ਬੱਚਿਆਂ ਦੇ ਤੇ ਸਾਰੇ ਸਾਰੀ ਗਲੀ ਸਾਡੀ ਧਿਆਨ ਰੱਖਦੇ ਆਪਾਂ ਇਹਦੇ ਬੱਚਿਆਂ ਦਾ।
उसको फांसी होना चाहिए।
ਇਹਨੂੰ ਪਤਾ ਨਹੀਂ ਬੱਚਿਆਂ 'ਚ।
ਠੀਕ ਹੈ, ਤੇ ਬੰਦੇ ਦੀ ਉਮਰ ਕਿੰਨੀ ਹੈਗੀ ਸੀ?
ਹਾਂ, ਸੱਤਰ ਸਾਲ ਦਾ ਬੁੱਢਾ ਵੇਖ ਲਓ ਅੰਦਰ, ਨਾਲੇ ਬਣਾਓ ਵੀ
ਸੱਤਰ ਸਾਲ ਦਾ ਬਾਪੂ ਵਾ ਇਹ ਪੰਜ- ਵਾ ਉਮਰ ਦਾ ਹੁਣ।
पचासी पचासी साल, अस्सी साल के।
आप अपना नाम बताइए, क्या नाम है आपका?
अ- अयोध्या प्रसाद।
तो क्या हुआ क्या आपकी बेटी के साथ?
मेरे मेरे को पता नहीं, तो को देखा, उसकी माँ देखा।
ठीक है।
मैं काम पे रहे।
ठीक है, अभी थाने में आए हो, पुलिस कार्रवाई कर रही है?
हाँ जी।
क्या मांग क्या करते हो?
मैं उसको फांसी होना चाहिए।
फांसी में।
हाँ, नौ साल की।
आपकी बच्ची की उम्र कितनी थी? और जो वो नौजवान था उसकी क्या उम्र थी?
पचासी साल की।
पचासी साल का है, बुजुर्ग है, पिता की उम्र का है।
हाँ जी। हाँ जी।
तो उसने ऐसा घिनौना काम किया?
हाँ जी।
कितने दिन से कर रहा था?
और मेरे को पता नहीं जी।
वो ज़्यादा हमको ऐसे नहीं पता है जी।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਅੰਮ੍ਰਿਤਪਾਲ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਇੱਥੇ ਪਾਸੋਂ ਥੋੜ੍ਹੀ ਕੁ ਦੇਰ ਪਹਿਲਾਂ ਹੀ, ਕੋਈ ਘੰਟਾ ਕੁ ਪਹਿਲਾਂ ਮੈਨੂੰ ਫੋਨ ਆਉਂਦਾ ਕਿਸੇ ਵੀਰ ਦਾ ਕਿ ਬਲਾਤਕਾਰ ਹੋ ਗਿਆ ਇੱਥੇ ਹਨਾ, ਛੋਟੀ ਜਿਹੀ ਬੱਚੀ ਸੀਗੀ ਕੋਈ ਦਸ ਬਾਰਾਂ ਸਾਲ ਦੀ। ਮੈਂ ਤੁਰੰਤ ਇੱਥੇ ਆਇਆ, ਅੰਦਰ ਐਸ ਐਚ ਓ ਸਾਹਿਬ ਬੈਠੇ ਸੀਗੇ ਤੇ ਰਾਜੀਨਾਮੇ ਦਾ ਕਹਿ ਰਹੇ ਸੀਗੇ। ਮੈਂ ਕਿਹਾ ਰਾਜੀਨਾਮਾ ਨਹੀਂ, ਪੁਲਿਸ ਪਹਿਲਾਂ ਬਹੁਤ ਗੰਦਾ ਬਿਹੇਵ ਕਰ ਰਹੀ ਸੀਗੀ ਸਾਡੇ ਨਾਲ, ਤੇ ਹੋਰ ਵੀ ਕਾਰਵਾਈਆਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਵੇਂ ਹੋ ਗਿਆ, ਉੱਦਾਂ ਹੀ ਪੁਲਿਸ ਵੀ ਇੱਦਾਂ ਕਰ ਰਹੀ ਸੀਗੀ ਕਿ ਇਹ ਪਤਾ ਨਹੀਂ ਕੌਣ ਆ ਗਏ ਕੌਣ ਨਹੀਂ। ਅਸੀਂ ਇਹ ਚਾਹੁੰਦੇ ਹਾਂ ਜਿਹੜੇ ਵੀ ਬੰਦੇ ਨੇ ਰੇਪ ਕੀਤਾ, ਸੱਤਰ ਤੋਂ ਅੱਸੀ ਸਾਲ ਦੀ ਉਮਰ ਉਹਦੀ, ਤੇ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਉਹਨੂੰ ਫਾਂਸੀ ਹੋਣੀ ਚਾਹੀਦੀ ਆ। ਠੀਕ ਹੈ ਜੀ, ਦਸ ਬਾਰਾਂ ਸਾਲ ਦੀ ਬੇਟੀ ਸੀਗੀ, ਬਹੁਤ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ ਖਾਸ ਕਰ।
ਕਿਸ ਤਰ੍ਹਾਂ ਸੋਚਦੇ ਵੀ ਪੰਜਾਬ ਦੇ ਜਿਹੋ ਜਿਹੀ ਘਟਨਾ ਦਾ ਹੋ ਜਾਣਾ, ਇੱਕ ਬੱਚੀ ਨੇ ਜਿੱਥੇ ਆਪਣੇ ਪਿਓ ਵਰਗੇ ਉਮਰ ਦੇ ਨਾਲ ਉਹਨੂੰ ਪਿਓ ਹੀ ਮੰਨਿਆ ਹੋਣਾ ਵਾ, ਤੇ ਇੱਕ ਪਿਓ ਵੱਲੋਂ ਹੀ ਇਹ ਕੰਮ ਕਰ ਜਾਣਾ।
ਜੀ। ਮੈਂ ਤੁਹਾਨੂੰ ਉਹੀ ਕਹਿ ਰਿਹਾ ਸੀ, ਦੱਸ ਨਹੀਂ ਸਕਦੇ ਵੀ ਕਿਸ ਤਰ੍ਹਾਂ ਅ- ਸਾਡੇ ਕੋਲ ਮੀਡੀਆ ਅੱਗੇ ਵੀ ਨਹੀਂ ਬੋਲਿਆ ਜਾ ਰਿਹਾ ਵੀ ਅਸੀਂ ਦਸ ਪੰਦਰਾਂ ਸਾਲ ਦੀ ਕੁੜੀ ਕਹਿ ਰਹੇ ਹਾਂ ਜਾਂ ਦਸ ਨੌ ਦਸ ਸਾਲ ਦੀ ਹੈ ਨਾ, ਨੌ ਦਸ ਸਾਲ ਦੀ ਉਮਰ ਹੈ ਵੈਸੇ ਤੇ ਉਹਦੀ, ਤੇ ਸਾਡੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ। ਸਾਨੂੰ ਆ ਖੁਦ ਨੂੰ ਸ਼ਰਮ ਆਉਂਦੀ ਹੈ ਵੀ ਇਹ ਸਾਡੀਆਂ ਵੀ ਘਰੇ ਧੀਆਂ ਭੈਣਾਂ ਨੇ, ਹੋਰ ਵੀ ਨੇ। ਤੇ ਬਾਕੀ ਜਿਹੜੀ ਗੱਲ ਆ ਦੂਸਰੀ ਕਿ ਅੰਮ੍ਰਿਤਸਰ ਦਾ ਪ੍ਰਸ਼ਾਸਨ ਆ ਜਿਹੜਾ ਉਹ ਬਹੁਤ ਗੰਦਾ, ਤੇ ਕਿਉਂਕਿ ਮੌਕੇ 'ਤੇ ਕੁਛ ਨਹੀਂ ਹੁੰਦਾ, ਪਹਿਲਾਂ ਇਹਨਾਂ ਦੇ ਫੋਨ ਕਰਾਓ, ਫਿਰ ਉਹਨਾਂ ਦੇ ਫੋਨ ਕਰਾਓ, ਫਿਰ ਜਾ ਕੇ ਕਾਰਵਾਈ ਹੁੰਦੀ ਹੈ। ਕਿਉਂਕਿ ਤੁਹਾਨੂੰ ਵੀ ਪਿ- ਪਿਛਲੇ ਦਿਨਾਂ 'ਚ ਹੀ ਪਤਾ ਸੁਲਤਾਨਵਿੰਡ ਰੋਡ 'ਤੇ ਵੀ ਇਹੋ ਜਿਹਾ ਮਸਲਾ ਹੋਇਆ ਸੀਗਾ, ਫਿਰ ਆਪਣਾ ਅਲਫਾ ਵਨ ਦੇ ਕੋਲੇ ਉੱਥੇ ਵੀ ਹੋਇਆ ਸੀਗਾ ਇੱਕ ਮਸਲਾ। ਤੇ ਬਾਕੀ ਬਹੁਤ ਗੰਦੀ ਸ਼ਰਾਬਦੀ ਇੱਥੇ ਅੰਮ- ਅੰਮ੍ਰਿਤਸਰ ਸਾਹਿਬ ਵਿਖੇ ਹੋ ਰਹੀ ਆ। ਤੇ
ਇਹੋ ਜਿਹੀ ਹਰਕਤ ਕਰਨ ਵਾਲੇ ਨੂੰ ਕੀ ਲੱਗਦਾ ਕਿ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ?
ਸਾਡਾ ਮੰਨਣਾ ਤਾਂ ਇਹੋ ਹੀ ਆ ਵੀ ਜੇ ਤਾਂ ਸਾਡੇ ਹੱਥ ਆ ਜਾਂਦਾ, ਇਹ ਤੇ ਪਰਮਾਤਮਾ ਦੀ ਕਿਰਪਾ ਵੀ ਮ- ਪਰਮਾਤਮਾ ਨੇ ਸਾਡੇ ਕੋਲ ਸੇਵਾ ਹੀ ਨਹੀਂ ਲਈ। ਜੇ ਸਾਡੇ ਕੋਲ ਆ ਜਾਂਦਾ ਤੇ ਸਹੀ ਗੱਲ ਦੱਸਦੀ ਵੀ ਐਸੀ ਸਰਵਿਸ ਕਰਨੀ ਸੀ, ਮਾਰ ਹੀ ਦੇਣਾ ਸੀਗਾ।
ਪ੍ਰਸ਼ਾਸਨ ਤੋਂ ਕਿਹੋ ਜਿਹੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਤਾਂ ਅਸੀਂ ਫਾਂਸੀ ਦੀ ਮੰਗ ਹੀ ਕਰਦੇ ਹਾਂ। ਪ੍ਰਸ਼ਾਸਨ ਪਹਿਲਾਂ ਵੀ ਨਹੀਂ ਪਰਚਾ ਕਰਾ ਰਿਹਾ ਸੀਗਾ, ਬਹੁਤ ਧੱਕੇ ਨਾਲ ਪਰਚਾ ਕਰਾਇਆ, ਹੁਣ ਪ੍ਰਸ਼ਾਸਨ ਸਾਡੀ ਸੁਣ ਰਿਹਾ। ਤੇ ਜੇ ਅਸੀਂ ਪ੍ਰਸ਼ਾਸਨ ਨਾਲ ਜੇ ਕੁਛ ਕਰਦਾ, ਫਿਰ ਜੇ ਸਾਡੇ ਕੋਲ ਆਉਂਦਾ ਤੇ ਅਸੀਂ ਫਿਰ ਜਾਨੋਂ ਹੀ ਮਾਰਨਾ ਸੀਗਾ। ਪਹਿਲਾਂ ਵੀ ਐਸੀਆਂ ਕਾਰਵਾਈਆਂ ਪਾਉਂਦੇ ਰਹੇ ਨੇ, ਤੇ ਜੇ ਕਦੀ ਹੋਰ ਵੀ ਪੈ ਜਾਂਦੀ ਤੇ ਕੋਈ ਚੱਕਰ ਨਹੀਂ, ਮਾਲਕ ਨੇ ਸੇਵਾ ਲੈਣੀ, ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ।
ਠੀਕ ਹੈ।